ਮਹਾਤਮਾ ਬੁੱਧ ਨੂੰ ਕਹਿੰਦੇ ਵੀ ਬੁੱਧ ਬਣਨ ਦੇ ਵਿੱਚ ਤਿੰਨ ਚੀਜ਼ਾਂ ਨੇ ਹੈਲਪ ਕੀਤੀ। ਜਦੋਂ ਇਹ ਗੱਲ ਕਹੀ ਜਾਂਦੀ ਹੈ ਕਿ ਜਦੋਂ ਉਹ ਜਨਮਿਆ ਤੇ ਜਦੋਂ ਜੋਤਸ਼ੀਆਂ ਨੂੰ ਪੁੱਛਿਆ ਗਿਆ, ਇਹ ਕਹਾਣੀ ਹੈ ਜਸਟ, ਉਹ ਕਹਿੰਦੇ ਵੀ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ। ਉਹ ਕਹਿੰਦੇ ਵੀ ਜੇ ਤੁਸੀਂ ਚਾਹੁੰਦੇ ਹੋ ਵੀ ਇਹ ਰਾਜ ਭਾਗ ਸਾਂਭੇ, ਤੁਹਾਡੀ ਦੁਨੀਆ ਸਾਂਭੇ, ਇਹਨੂੰ ਦੁਨੀਆ ਦੀ ਪਾਹ ਨਾ ਲੱਗਣ ਦਿਓ। ਕਹਿੰਦੇ ਕਿਉਂ? ਕਹਿੰਦੇ ਜੇ ਇਹਨੇ ਦੁਨੀਆ ਦੇਖ ਲਈ, ਇਹਨੇ ਤੁਹਾਡਾ ਸਾਰਾ ਇਹ ਇਸ ਛੱਡ ਕੇ ਚਲੇ ਜਾਣਾ। ਕਹਿੰਦੇ ਵੀ ਮਹਾਤਮਾ ਬੁੱਧ ਨੂੰ ਲੰਬੇ ਸਮੇਂ ਤੱਕ ਅੰਦਰ ਹੀ ਰੱਖਿਆ ਉਹਨਾਂ ਨੇ, ਬਾਹਰ ਦਿਖਾਇਆ ਨਹੀਂ ਕੁਛ। ਇੱਕ ਦਿਨ ਦੀ ਜਿਹੜੀ ਘਟਨਾ, ਉਹ ਕਹਿੰਦੇ ਮਹਾਤਮਾ ਬੁੱਧ ਇੱਕ ਦਿਨ ਰਾਤ ਨੂੰ ਜਦੋਂ ਉਹਨੇ ਦੇਖਿਆ ਪਿਆਲੇ ਛਲਕ ਰਹੇ ਹੈ, ਉੱਥੇ ਜੋ ਵੀ ਅਯਾਸ਼ੀ ਹੁੰਦੀ ਹੈ ਮਹਿਲਾਂ ਦੇ ਵਿੱਚ, ਉਹ ਅੱਜ ਦੇ ਸਮੇਂ 'ਚ ਵੀ ਲੋਕ ਕਰਦੇ ਹੀ ਹੋਣਗੇ ਜਿਹੜੇ ਜਿਨ੍ਹਾਂ ਕੋਲੇ ਮਹਿਲਾਂ ਦੇ ਮਾਲਕ ਨੇ। ਉਹ ਅਯਾਸ਼ੀ ਦੇਖੀ ਤੇ ਉਹ ਰਾਤ ਨੂੰ ਉੱਠ ਕੇ ਤੁਰ ਪਿਆ। ਜਦੋਂ ਤੁਰ ਕੇ ਦੇਖਿਆ ਤੇ ਉਹਨੇ ਦੇਖਿਆ ਔਰਤਾਂ ਨੂੰ ਦੇਖਿਆ ਮਤਲਬ ਨਗਨ ਦੇ ਵਿੱਚ, ਤੇ ਉਹ ਪਿਆਲੇ ਦੇਖੇ ਛਲਕਦੇ, ਤੇ ਉਹ ਬਾਹਰ ਨਿਕਲਿਆ, ਰਥ ਤੇ ਦੇਖਿਆ ਤੇ ਇੱਕ ਲਾਸ਼ ਚਲੀ ਜਾਵੇ। ਉਹਨੇ ਪੁੱਛਿਆ ਵੀ ਇਹ ਕੀ ਹੈ? ਕਹਿੰਦੇ ਮੌਤ ਹੋ ਗਈ। ਕਹਿੰਦੇ ਇਹ ਕੀ ਹੁੰਦਾ? ਕਹਿੰਦੇ ਬੰਦਾ ਮਰ ਜਾਂਦਾ ਹੁੰਦਾ। ਫਿਰ ਦੇਖਿਆ ਇੱਕ ਬਿਮਾਰੀ, ਕੋਈ ਕਿਸੇ ਨੂੰ ਬਿਮਾਰੀ ਹੈ, ਕਿਸੇ ਦਾ ਕੋਈ ਵਿਛੜਿਆ, ਉਹਨੇ ਦੇਖਿਆ ਅੱਛਾ ਦੁੱਖ ਹੈਗਾ। ਉਹਨੂੰ ਪਤਾ ਹੀ ਨਹੀਂ ਸੀ ਵੀ ਦੁੱਖ ਨਾਂ ਦੀ ਕੋਈ ਚੀਜ਼ ਹੁੰਦੀ ਹੈ। ਜਦੋਂ ਉਹਨੇ ਦੁਨੀਆ ਬਾਹਰ ਨਿਕਲ ਕੇ ਦੇਖੀ ਨਾ ਬਾਈ, ਦੁਨੀਆ ਦੇ ਵਿੱਚ ਜਦੋਂ ਤੁਰਿਆ, ਉਹਨੂੰ ਪਤਾ ਲੱਗਿਆ ਵੀ ਅੱਛਾ ਯਾਰ ਦੁਨੀਆ ਦੇ ਵਿੱਚ ਦੁੱਖ ਹੈਗਾ, ਦੁਨੀਆ ਦੇ ਵਿੱਚ ਮੌਤ ਹੈਗੀ ਹੈ, ਦੁਨੀਆ ਦੇ ਵਿੱਚ ਵਿਛੋੜਾ ਵੀ ਹੈਗਾ, ਦੁਨੀਆ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੇ। ਫਿਰ ਉਹਨੇ ਦੇਖਿਆ ਵੀ ਯਾਰ ਜੇ ਦੁੱਖ ਦਾ ਕਾਰਨ ਹੈ ਤਾਂ ਫਿਰ ਦੁੱਖ ਦਾ ਨਿਵਾਰਨ ਵੀ ਹੋਊਗਾ। ਜਦੋਂ ਉਹਨੇ ਹੱਲ ਲੱਭਿਆ, ਉਹਨੇ ਬੜੀਆਂ ਚੀਜ਼ਾਂ ਦੇਖੀਆਂ, ਫਿਰ ਅਲਟੀਮੇਟਲੀ ਫਿਰ ਉਹ ਤੁਰ ਪਿਆ ਦੁਨੀਆ ਦੇ ਵਿੱਚ। ਉਹਨੇ ਦੇਖਿਆ ਕਿ ਨਹੀਂ ਯਾਰ, ਸਾਡੇ ਦੁੱਖਾਂ ਦਾ ਕਾਰਨ ਕੀ ਹੈ? ਸਾਡੀ ਈਗੋ, ਸਾਡਾ ਹੰਕਾਰ, ਸਾਡੀਆਂ ਬਾਹਲੀਆਂ ਜ਼ਿਆਦੀਆਂ ਇੱਛਾਵਾਂ, ਸਾਡਾ ਕੰਪੈਰੀਜ਼ਨ।